ਬਿਲਕੁਲ ਹੀ ਮਤਲਬ ਕਹਿ ਲਓ ਵੀ ਹੁਣ ਜੇ ਮਾਤਾ ਦਾ ਮਾਲ ਹੀ ਆ ਤੇ ਫਿਰ ਤਾਂ ਵੀਰੇ ਭਾਵੇਂ ਉਹਨੂੰ ਸੋਨਾ ਵੀ ਕੁੱਟ ਕੇ ਦੇ ਦਿਓ, ਉਹਨੇ ਤਾਂ ਵੀ ਨਹੀਂ ਉੱਡਣਾ। ਠੀਕ ਆ, Kabutar ਚੱਲਣ ਵਾਲਾ ਹੋਣਾ ਚਾਹੀਦਾ। ਚਲੋ ਬਾਈ, ਇੱਕ ਵੀਰ ਦਾ ਕਮੈਂਟ ਸੀ ਕਿ ਬਾਈ ਬੱਚੇ ਖੋਲਦੇ ਨਹੀਂ ਹਨਾ। ਵੀਰੇ ਜਿਹੜਾ ਮੈਂ ਗੁੜ ਦੱਸਿਆ ਹੋਇਆ ਬਣਾਉਣਾ, ਗੁੜ ਬਣਾ ਲਓ, ਠੀਕ ਆ। ਤੰਦਰੁਸਤ ਆ, ਉਹਨੂੰ ਕਣਕ ਵੀ ਲੱਗਣੀ ਆ ਤੇ ਕਣਕ ਵੀ ਲੱਗੂਗੀ ਤੇ ਉਹਦੇ ਨਾਲ ਹੀ Kabutar ਥੱਲੇ ਗੋਲ ਹੋ ਜਾਣਾ ਤੇ ਵਧੀਆ ਜਾਨ ਹੋਵੇ। ਨਹੀਂ ਤਾਂ ਕਬੂਤਰੀਆਂ ਆਂਡਿਆਂ ਤੋਂ ਬੰਦ ਹੋ ਜਾਂਦੀਆਂ ਜੋ ਨਾਲੋਂ ਨਾਲ ਆਪਾਂ ਚੱਕੀ ਜਾਈਏ ਨਾ ਅੰਡੇ, ਤੇ ਇਹ ਵੀ ਨੁਕਸਾਨ ਆ, ਨਾਲੋਂ ਨਾਲ ਨਾ ਅੰਡੇ ਚੱਕਿਆ। ਹੁਣ ਮੀਂਹ ਮੂੰਹ ਪੈਣ ਡੇ ਆ, Kabutar ਪਾਣੀ ਪੀਂਦੇ ਘੱਟ ਤੇ ਬੱਚੇ ਨੂੰ ਵੀ ਪਾਣੀ ਘੱਟ ਜਾਂਦਾ। ਉੱਤੋਂ ਆਪਾਂ ਪਾਏ ਹੁੰਦੇ ਛੋਲੇ, ਛੋਲੇ ਪੋਟੇ ਜਾਮ ਕਰ ਦਿੰਦੇ ਆ। ਦੇ ਕੇ ਉਹਨੂੰ ਦਾਬੂ ਲਾ ਦਿਓ 2-3 ਘੰਟੇ ਦਾ, ਫਿਰ ਸਵੇਰੇ ਉਡਾਇਓ, ਫਿਰ ਮੈਨੂੰ ਦੱਸਿਓ Kabutar ਖੋਲਦੇ ਜਾਂ ਟਾਈਮ ਵਧਾਉਣ ਲੱਗਦੇ ਜਾਂ ਨਹੀਂ ਲੱਗਦੇ। ਕਹਿ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ
ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ
ਦਿਲੋਂ ਸਤਿ ਸ਼੍ਰੀ ਅਕਾਲ।
ਦਿਲੋਂ ਸਤਿ ਸ੍ਰੀ ਅਕਾਲ।
ਤੇ ਜਿਹੜੇ ਵੀ NRI ਵੀਰ
ਜਿਹੜੇ ਵੀ ਇਹਨਾਂ ਦੇ ਵੀਰ
ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ,
ਤੁਹਾਡੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ,
ਉਹਨਾਂ ਦਾ ਦਿਲੋਂ ਧੰਨਵਾਦ।
ਉਹਨਾਂ ਦਿਲੋਂ ਧੰਨਵਾਦ।
ਆਜੋ ਫਿਰ ਕਰਦੇ ਆ ਅੱਜ ਦੀ ਵੀਡੀਓ ਸ਼ੁਰੂ।
ਆਜੋ ਫਿਰ ਕਰਦੇ ਆ ਅੱਜ ਦੀ ਵੀਡੀਓ ਸ਼ੁਰੂ।
ਚਲੋ ਫਿਰ ਉਡਾਈਏ Kabutar.
ਚਲੋ।
ਚੱਲ।
ਚੱਲ ਉੱਠ।
ਅੱਜ ਗੁਰਬਾਜ ਨੂੰ ਬਾਬੇ ਛੁੱਟੀ ਆ ਤੇ ਗੁਰਬਾਜ ਵੀ ਆਇਆ ਕੋਲ ਹੀ। ਚੱਲ ਗੁਰਬਾਜ ਉਡਾ Kabutar, ਚੱਲ ਚੱਲ ਚੱਲ।
ਚੱਲ ਚੱਲ ਉੱਠ।
ਅੱਜ ਤੱਕ ਤਾਂ ਬੋਲੀ ਦਾ ਬਈ।
ਤੁਸੀਂ ਵੀ ਉੱਠੋ।
ਹਾਂ, ਹੁਣ ਲੈਂਗੁਏਜ ਚੇਂਜ।
ਲੈਂਗੁਏਜ।
ਚੱਲ ਤੁਰ ਉਡਾ।
ਉੱਠ ਵੀ।
ਚਲੋ ਚਲੋ ਚਲੋ, ਉਠਾਓ ਉਠਾਓ Kabutar, ਚਲੋ।
ਚੱਲ।
ਇਧਰੋਂ ਉਡਾਉਣੇ ਆ।
ਕਿੱਧਰੋਂ?
ਇਧਰੋਂ ਆ ਜਾ, ਆ ਜਾ, ਆ ਜਾ ਜਲਦੀ।
ਨਹੀਂ ਜਾ ਤੂੰ ਚੱਲ ਜਾਣਾ।
ਲੈ ਆ ਫੜ, ਸਹੀ ਤਰੀਕੇ ਨਾਲ ਫੜ ਲਈ, ਪਰ ਨਾ ਟੁੱਟੇ।
ਹੌਲੀ ਹੌਲੀ।
ਪਰ ਕਵਰ ਕਰ ਲਾ। ਚੱਲ ਛੱਡ ਦੇ, ਛੱਡ ਦੇ। ਓਏ ਡਰਪੋਕੜ।
ਉਹ ਦੇਖ।
ਹੈਂ ਡਰਪੋਕੜ।
ਉੱਡ ਤਾਂ ਗਿਆ। ਡਾਇਆ ਤਾਂ ਹੈਗਾ ਨਾ।
ਕਿੱਥੋਂ ਉਡਾਇਆ ਤੂੰ?
ਉਹ ਲੈ ਉੱਡ ਗਿਆ।
ਕਿੱਥੇ ਉੜਿਆ?
ਲੈ ਕਿੰਨੀ ਵਾਰ ਚਲ ਗਿਆ। ਉੱਡਿਆ ਆ, ਉੱਡਿਆ।
ਕੈਸੀ ਹੈ? ਲੋ ਬਾਬੇ, ਬਦਾਮ ਬਦੂਮ ਪਾਤੇ ਕਬੂਤਰਾਂ ਨੂੰ ਤੇ ਸਾਰਿਆਂ ਨੂੰ। ਅੱਜ ਲੇਟ ਹੋ ਗਿਆ ਥੋੜਾ ਜਿਹਾ ਕੰਮ। ਰੰਗ ਜਿਹਾ ਲੈ ਕੇ ਆਉਣਾ ਸੀ ਘਰ ਵਾਸਤੇ, ਥੱਲੇ ਰੰਗ ਥੋੜਾ ਘਟ ਗਿਆ ਸੀ, ਬਾਲਟੀਆਂ ਉਹ ਲੈਣ ਗਿਆ ਸੀ ਤੇ ਉਹਦੇ ਚੱਕਰ 'ਚ ਥੋੜਾ ਟਾਈਮ ਲੇਟ ਹੋ ਗਏ ਹਨਾ। ਤੇ ਲੋ ਇਹਨਾਂ ਨੂੰ ਵੀ ਕਬੂਤਰਾਂ ਨੂੰ ਚੱਕਦੇ ਚੁੱਕਦੇ ਆ ਤੇ ਵੀਡੀਓ ਅੱਜ ਲੇਟ ਹੀ ਸ਼ੁਰੂ ਹੋਈ ਆ ਤੇ ਬਾਕੀ ਕੋਈ ਗੱਲ ਨਹੀਂ, ਕਰਦੇ ਆ ਸ਼ੁਰੂ। ਤੇ ਆਜੋ ਫਿਰ ਬਾਬਿਓ। ਚਲੋ ਵੀ ਆਪਣੀ ਬੜਲੇ ਵਾਲੀ ਨੇ ਵੀ ਬੱਚਾ ਕੱਢਤਾ ਇੱਕ, ਇੱਕੋ ਹੀ ਆਂਡਾ ਦਿੱਤਾ ਸੀਗਾ ਤੇ ਇੱਕੋ ਹੀ ਬੱਚਾ ਕੱਢਤਾ ਉਹਨੇ, ਤੇ ਇਹ ਵੀ ਬਾਹਲੀ ਖੁਸ਼ੀ ਵਾਲੀ ਗੱਲ ਆ ਹਨਾ। ਕਹਿੰਦੇ ਆਪ ਵੀ ਜਿੱਤੀ ਤੇ ਬੱਚਾ ਵੀ ਜਿੱਤੂ। ਬਾਕੀ ਮਿਹਨਤ ਕਰਾਂਗੇ ਹਨਾ। ਆਪ ਵੀ ਬਹੁਤ ਸਿਰਾ ਲਾਇਆ ਕਬੂਤਰੀ ਨੇ ਤੇ ਗਾਂਹ ਬੱਚਾ ਵੀ ਆਪਾਂ ਹੁਣ ਛੱਡਣਾ ਹੈ, ਕਲੀਆਂ ਵਾਲਾ ਬੱਚਾ ਛੱਡਾਂਗੇ, ਕਲੀਆਂ ਵਾਲਾ ਬਾਬਾ ਹੁਣ ਪਾਲ ਦੇਵੇ। ਥੋੜਾ ਜਿਹਾ ਵੱਡਾ ਹੋ ਗਿਆ ਫਿਰ ਤਾਂ ਆਪਾਂ ਹੱਥੀਂ ਪਾਲ ਲੈਣਾ ਹਨਾ, ਫੇਰ ਨਹੀਂ ਕੋਈ ਐਡਾ ਚੱਕਰ।
ਤੇ ਹੋਰ ਵੀ ਵੀਰਾਂ ਦੇ ਕਈਆਂ ਦੇ ਕਮੈਂਟ ਆਉਂਦੇ ਸੀ ਬਾਈ ਬੱਚੇ ਨਹੀਂ ਪਲਦੇ। ਵੀਰੇ ਇੱਕ 0 ਨੰਬਰ ਫੀਡ ਵੀ ਆਉਂਦੀ ਆ ਨਾ ਬੱਚੇ ਪਲਾਉਣ ਨੂੰ, ਥੋੜੇ ਕੁ ਦਿਨ ਉਹ ਪਾਲਿਆ ਕਰੋ 10-15 ਦਿਨ, ਤੇ ਨਾਲ ਬਾਅਦ ਚੋਂ ਫਿਰ ਖੁਰਾਕ ਜਿਹੜੀ ਤੁਸੀਂ ਸ਼ੁਰੂ ਕਰਦੇ ਦਾਣਾ ਆਪਾਂ ਜਿੱਦਾਂ ਪਾਈਦਾ ਆ, ਉਹ ਵੀ ਮੈਂ ਦੱਸ ਦਿੰਦਾ ਤੁਹਾਨੂੰ ਕੀ ਕੀ ਦਾਣਾ ਪਾ ਸਕਦੇ ਹਨਾ। ਪਹਿਲਾਂ ਆਪਾਂ ਦਾਣਾ ਪਾ ਲਈਏ ਕਬੂਤਰਾਂ ਨੂੰ ਸਾਰਿਆਂ ਨੂੰ। ਬਾਬਾ ਦਾਣਾ ਦੂਣਾ ਪਾਤਾ ਸਾਰੇ ਕਬੂਤਰਾਂ ਨੂੰ, A to Z ਦਾਣਾ ਦੂਣਾ ਖਾ ਹਟੇ ਆ। ਤੇ ਬੱਦਲ ਹੋ ਗਿਆ ਫੇਰ ਦੁਬਾਰਾ, ਮੀਂਹ ਆਊਗਾ। ਤੇ ਮੀਂਹ ਦੱਸਿਆ ਵੀ ਬਹੁਤ ਆ ਹਨਾ, ਆਪਾਂ 7 ਦਿਨ ਤਾਂ ਹੋਰ ਹੀ ਬਹੁਤ ਦੱਸਿਆ, ਦਿਨ ਪੱਧਰੇ ਜਿਹੇ ਨਹੀਂ ਹੁੰਦੇ ਪਏ। ਬਾਕੀ ਚਲੋ ਡਾਰਾਂ ਹੋ ਜਾਣ ਕਬੂਤਰਾਂ ਦੀਆਂ ਆਪਣੇ ਦੀਆਂ, 15 Kabutar ਆਪਣੇ ਜਿੱਦਾਂ ਪਾਣੀ ਪੂਣੀ ਨੂੰ ਚੱਲ ਜਾਣ, ਫਿਰ ਬਾਜ਼ੀਆਂ ਬੂਜੀਆਂ ਛੱਡੀ ਜਾਵਾਂਗੇ, ਹੁਣ ਵਿੱਚ ਨੂੰ ਰੁਕਣ ਨਾ। ਤੇ ਆ ਵੀ ਵਧੀਆ ਹਨਾ, ਬੱਚਾ ਇੱਕ ਨਿਕਲਿਆ, ਚਲੋ ਬਾਕੀ ਵੀ ਹੁਣ। ਤੇ ਉਹ ਖੁੱਡਾ ਉੱਥੋਂ ਸਾਫ਼ ਕਰਨ ਵਾਲਾ ਬਿੱਠਾ ਨਾ ਉੱਥੇ ਉੱਤੇ ਬਹਿ ਕੇ ਉੱਥੇ ਕਰਦੀ ਆ, ਦੋਨੇ ਉੱਥੇ ਹੀ ਬਹਿੰਦੇ ਆ ਤੇ ਉੱਥੋਂ ਸਾਫ਼ ਕਰ ਦਿੰਦੇ ਆ, ਬਾਕੀ ਖੁੱਡਾ ਸਾਫ਼ ਹੀ ਆ। ਬਾਕੀ ਤਾਂ ਹੁਣ ਉੱਦਾਂ ਹੀ ਆ ਨਾ, ਬੇੜਾ ਗਰਕ ਜਿਹਾ ਹੀ ਹੋ ਗਿਆ, ਥੱਲੇ ਉਹ ਮਿੱਟੀ ਫੇਰੀ ਸੀਗੀ, ਉਹ ਵੀ ਕਿਸੇ ਕੰਮ ਦੀ ਨਹੀਂ। ਇਹਦਾ ਤਿਆਰੀ ਕਰਾਵਾਂਗੇ ਹੁਣ, ਬੰਦਾ ਲੱਭ ਕੇ ਨਾ ਕੋਈ ਨਾ ਕੋਈ ਤਿਆਰੀ ਕਰਾਵਾਂਗੇ। ਬੰਦਾ ਲੱਭਦਾ ਨਹੀਂ, ਭਾਰਾਂ ਤੇ ਬਹੁਤ ਪੈਂਦੇ ਬੰਦੇ ਬਾਬਿਓ ਇੰਨੇ। ਕਹਿੰਦੇ ਥੋੜੇ ਕੰਮ ਲਈ ਇੱਕ ਹੈ ਉੱਚਾ ਆ, ਦੂਜੀ ਤੀਜੀ ਮੰਜ਼ਿਲ ਤੇ ਆ ਕੇ ਕੰਮ ਖਰਾਬ ਹੋ ਜਾਂਦਾ। ਤੀਜੀ ਮੰਜ਼ਿਲ ਦੇ ਉੱਤੇ ਆ ਕੇ ਚੜਾਉਣਾ ਸਾਰਾ ਕੁਝ, ਤਾਂ ਡਰਦੇ ਬੰਦੇ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਹੋਰ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਬਾਬਿਓ ਕਈ ਵੀਰਾਂ ਦੇ ਮੈਸੇਜ ਆਉਂਦੇ ਸੀ, ਇੱਕ ਵੀਰ ਦਾ ਹੋਰ ਮੈਸੇਜ ਆਇਆ ਸੀ ਬਾਈ ਵੀ ਆਪਾਂ ਉਹ ਦੁੱਧ ਲਾਇਆ ਸੀਗਾ ਤੇ ਉਹ ਦੁੱਧ ਨਾਲ ਮਤਲਬ ਕੋਈ ਹੱਲ ਨਹੀਂ ਹੋਇਆ ਹਨਾ। ਬਾਈ ਜਦੋਂ ਕੋਈ ਵੀ ਤੁਸੀਂ ਨੁਕਤਾ ਕਰਨਾ ਹੁੰਦਾ, ਜਦੋਂ ਕੋਈ ਮੈਡੀਸਨ ਦੇਣੀ ਹੁੰਦੀ ਜਾਂ ਕੁਝ ਵੀ ਹਨਾ, ਤੇ Kabutar ਨੂੰ ਦੇਖਿਆ ਕਰੋ ਪਹਿਲਾਂ ਕੀ ਆ। ਜੇ Kabutar ਪਹਿਲਾਂ ਹੀ ਸਹੀ ਆ ਤੇ ਉਹਨੂੰ ਦੁਬਾਰਾ ਕਾਹਤੋਂ ਦੇਣੀ? ਤੁਸੀਂ ਉਹੀ ਚੀਜ਼ਾਂ ਮੇਰੀਆਂ ਦੇਖ ਕੇ ਉੱਦਾਂ ਹੀ ਦੇ ਦਿੰਦੇ ਆ, ਪਰ ਪ੍ਰੋਪਰਲੀ ਪਹਿਲਾਂ ਚੀਜ਼ਾਂ ਦੇਖਿਆ ਕਰੋ, ਕਿੱਦਾਂ ਲਾਈਆਂ, ਕਾਹਤੋਂ ਲਾਈਆਂ, ਵੀਡੀਓ ਦੇਖਿਆ ਕਰੋ ਪਹਿਲਾਂ। ਇਹ ਨਹੀਂ ਕਿ ਆਪਾਂ ਕਹਿ ਤਾ ਜੀ ਦੁੱਧ ਲਾ ਦਿਓ ਤੇ ਉਹ ਉੜ ਜੂ ਹਨਾ। ਤੇ ਉਹ ਤੁਸੀਂ ਪਹਿਲਾਂ ਦੇਖਿਆ ਜ਼ਰੂਰ ਕਰੋ ਵੀ ਜੇ ਦੁੱਧ ਦੱਸਿਆ ਉਹ 'ਚ ਗੱਲਾਂ ਕਿਹੜੀਆਂ ਦੱਸੀਆਂ, ਕਿੱਦਾਂ ਲੱਗਣਾ, ਕਾਹਤੋਂ ਲੱਗਣਾ, ਕਿਉਂ ਲੱਗਣਾ। ਤੁਸੀਂ ਉਹ ਚੀਜ਼ਾਂ ਤਾਂ ਦੇਖਦੇ ਹੀ ਨਹੀਂ ਹੈਗੇ। ਹੁਣ ਜਦੋਂ ਮੈਂ ਇਹ 'ਚ ਕਹਿੰਦਾ ਵੀ ਆਪਾਂ ਦੁੱਧ ਲਾਉਣਾ ਜਾਂ ਉਹ ਚੀਜ਼ ਲਾਉਣੀ, ਤੁਸੀਂ ਉਹ ਬਸ ਨੁਕਤਾ ਜਾ ਕੇ ਦੇਖਣਾ ਤੇ ਲਾ ਦੇਣਾ। ਮਾੜਾ ਜਿਹਾ ਉਹਨੂੰ ਵੀਡੀਓ ਪੂਰੀ ਦੇਖਿਆ ਕਰੋ, ਉਹ 'ਚ ਸਾਰਾ ਕੁਝ ਦੱਸਿਆ ਹੁੰਦਾ ਵੀ ਕਿੱਦਾਂ ਲੱਗਣਾ, ਕਦੋਂ ਲੱਗਣਾ, ਕਾਹਤੋਂ ਲੱਗਣਾ, ਕਿਉਂ ਲੱਗਣਾ। ਠੀਕ ਆ, ਉਹ ਚੀਜ਼ਾਂ ਤੁਸੀਂ ਨੋਟ ਕਰਿਆ ਕਰੋ। ਤੇ ਬਾਕੀ ਹੋਰ ਸੁਣਾਓ ਹਨਾ, ਠੀਕ ਹੈ ਸਾਰੇ ਭਰਾ? ਤੇ ਕਮੈਂਟ ਬਹੁਤ ਸੋਹਣੇ ਸੋਹਣੇ ਆਉਂਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਜੋ ਫਿਰ ਬਾਬਿਓ, ਕਰੀਏ ਵੀਡੀਓ ਸ਼ੁਰੂ ਹੁਣ। ਲਓ ਬਾਬੇ, ਅੱਜ ਆਹ ਬੱਚਾ ਇੱਕ ਤੇ ਇੱਕ ਉਹ ਰੱਤਾ, ਇੱਕ ਆਹ ਰੱਤਾ, ਇਹ ਬਹੁਤ ਸੋਹਣਾ ਜੁੜ ਕੇ ਆਏ ਬਾਬਿਓ। ਆਹ ਵਾਲੇ ਬੱਚੇ ਘੱਟੋ ਘੱਟ 3-3 4-4 ਘੰਟੇ ਲਾਏ ਹਨਾ, ਤੇ ਵਧੀਆ ਉੜੇ। ਅੱਜ ਧੁੱਪ ਵੀ ਸੀਗੀ ਤਾਂ ਫਿਰ ਫੇਰ ਵੀ ਵਧੀਆ ਉੜ ਕੇ ਆਏ ਆ, ਕਿਉਂਕਿ ਅੱਜ ਰਿਹਾਇਸ਼ੀ ਨਹੀਂ ਸੀ। ਕੱਲ੍ਹ ਇਹਨਾਂ ਨੂੰ ਕੱਲੇ ਬਦਾਮ ਹੀ ਪਾਏ ਸੀ ਵੀ ਜਿਹੜੇ ਸੈੱਟ ਹੋ ਜਾਣ ਹਨਾ।
ਤੇ ਲੇਟ ਹੀ ਦਾਣਾ ਪਾਇਆ ਸੀ ਕੱਲ੍ਹ ਵੀ, ਪਰ ਅੱਜ ਸੈੱਟ ਹੋ ਗਏ ਸਾਰੇ, ਵਧੀਆ ਉੜ ਕੇ ਆਏ ਹਨਾ। ਤੇ ਕਿਉਂਕਿ ਅੱਗੇ ਮੈਂ ਰਿਹਾਇਸ਼ੀ ਰੂਸ਼ੀ ਉੱਤੇ ਕੱਢ ਦਿੰਦਾ ਸੀ ਦਾਣੇ ਦੂਣੇ ਵਿੱਚ, ਮੈਂ ਕਿਹੜਾ ਏਡੀ ਕੇਅਰ ਜੀ ਕਰਦਾ ਨਹੀਂ ਸੀ ਵੀ ਡਾਉਣ 'ਚ ਏਡਾ ਮੂਡ ਹੈ ਨਹੀਂ ਸੀ ਮੈਨੂੰ, ਪਰ ਇਹ ਵਧੀਆ ਉੜੇ ਅੱਜ। ਹੁਣ ਇਹਨਾਂ ਤੇ ਮਿਹਨਤ ਕਰਾਂਗੇ, ਹੁਣ ਇਹਨਾਂ ਨੂੰ ਕਰਦੇ ਆ ਸੈੱਟ ਹਨਾ, ਕਿਉਂਕਿ ਝੜੇ ਝੁੜੇ ਪਏ ਆ ਇੰਨੇ ਪੂਰੇ ਸਰ ਵੀ ਨਹੀਂ। ਆਹ ਤਾਂ ਬੱਚਾ ਮੈਂ ਪੱਟ ਕੇ ਸਰ ਕੀਤਾ ਨਾ, ਕਲੀਆਂ ਦਾ ਬੱਚਾ ਸੀ, ਪੱਟ ਕੇ ਸਰ ਕਰ ਲਿਆ, ਵਧੀਆ ਸਰ ਹੋ ਗਿਆ। ਇਹਦੇ ਅਜੇ ਵੀ ਧੌਣ ਧੂਣ ਤੋਂ ਪਰ ਆਉਣ ਡਏ ਆ। ਤੇ ਲਓ ਬਾਬਿਓ, ਜੋੜੀਆਂ ਕੋਲ ਆ ਗਏ ਆ ਤੇ ਅੱਜ ਜਿਹੜੇ ਆਂਡੇ ਬਾਹਰ ਪਏ ਆ ਨਾ, ਉਹ ਚੱਕ ਦਈਏ। ਉਹ ਵੀ ਆਂਡੇ ਚੱਕਣੇ ਆ, ਕਿਤੇ ਬੱਚੇ ਨਾ ਬਣ ਜਾਣ, ਉਹ ਵੀ ਆਂਡੇ ਚੱਕ ਦਈਏ ਤੇ ਆਹ ਵੀ ਆਂਡੇ ਚੱਕ ਦਈਏ ਜਿਹੜੇ ਆਹ ਵਾਲੇ ਆ। ਆਹ ਹੀ Kabutar ਦੇ ਆ ਤੇ ਆਹ ਕਬੂਤਰੀ ਦੇ, ਇਹ ਵੀ ਚੱਕ ਦਈਏ। ਉਹਦੇ ਵੀ ਚੱਕਣੇ ਆ, ਉੱਪਰਲਿਆਂ ਦੇ ਰਹਿਣ ਦੇਣੇ ਆਪਾਂ, ਡੰਡੇ ਵਾਲੀਆਂ ਦੇ ਉਹ ਰਹਿਣ ਦੇਣੇ ਆ। ਉਹ ਸਾਫੇ ਦੀ ਕਬੂਤਰੀ ਹੈ ਨਾ। ਥੋੜ੍ਹੇ ਦਿਨ ਮੈਂ ਤਾਂ ਨਹੀਂ ਚੱਕਿਆ, ਨਹੀਂ ਤਾਂ ਕਬੂਤਰੀਆਂ ਆਂਡਿਆਂ ਤੋਂ ਬੰਦ ਹੋ ਜਾਂਦੀਆਂ ਜਦੋਂ ਨਾਲੋਂ ਨਾਲ ਆਪਾਂ ਚੱਕੀ ਜਾਈਏ ਨਾ ਆਂਡੇ, ਤੇ ਇਹ ਵੀ ਨੁਕਸਾਨ ਆ, ਨਾਲੋਂ ਨਾਲ ਨਾ ਆਂਡੇ ਚੱਕਿਆ ਕਰੋ। ਇਹਨਾਂ ਨੂੰ ਸਗੋਂ ਲਾਉਣੀਆਂ, ਮਿੱਟੀ ਗਿੱਲੀ ਹੋਈ ਜਾਂਦੀ। ਅੱਜ ਫੇਰ ਮੀਂਹ ਦੱਸਿਆ, ਹੁਣ ਦੇਖਦਾ, ਨਹੀਂ ਤਾਂ ਹੁਣ ਭਰ ਕੇ ਲਿਆਉਣਾ ਮਿੱਟੀ ਤੇ ਉਹ ਟੋਕਰੀਆਂ ਭਰ ਕੇ ਨਾ ਥੱਲੇ ਰੱਖੀਏ, ਨਹੀਂ ਤਾਂ ਆਂਡੇ ਥੱਲੇ ਹੀ ਦੇਈ ਜਾਂਦੀਆਂ। ਟਰੇਆਂ ਵੀ ਨਹੀਂ ਉਹ ਫੜਾ ਕੇ ਗਿਆ ਪਤੰਦਰ, ਟਰੇਆਂ ਦਾ ਵੀ ਕਿਹਾ ਹੋਇਆ ਮੁੰਡੇ ਨੂੰ, ਉਹ ਕਹਿੰਦਾ ਬਣੀਆਂ ਪਈਆਂ ਤੇ ਦੇ ਕੇ ਨਹੀਂ ਗਿਆ। ਉਹ ਥੱਲੇ ਤਾਂ ਸਿੱਧੀਆਂ ਇੱਦਾਂ ਕੱਢ ਕੇ ਬਾਹਰ ਆਪਾਂ ਸਾਫ਼ ਕਰ ਲਿਆ ਕਰਨੀਆਂ ਸੀ। ਮੈਂ ਕਿਹਾ ਸੀ ਇੱਦਾਂ ਟਿਕਾ ਦਾਂਗੇ ਉੱਤੇ ਟਰੇਆਂ ਨੂੰ, ਨਾਪ ਦੇ ਦਿੱਤਾ ਸੀਗਾ ਵੀ ਇੱਦਾਂ ਟਰੇਆਂ ਟਿਕਾ ਦਾਂਗੇ। ਜਿਹੜੀ ਆਹ ਕਬੂਤਰੀ ਆ ਗੁਲਾਬੀ ਢਿੱਡ ਵਾਲੀ, ਜਿਹੜੀ ਆਹ ਪਿੱਛੇ ਬੈਠੀ ਕਾਲੇ ਢਿੱਡ ਵਾਲੀ ਹੈ ਨਾ, ਇਹਦੀ ਧੀ ਆ ਆਹ। ਜਿੱਦਾਂ ਬੜਲੇ ਵਾਲੀ ਨਹੀਂ ਜਿਹੜੀ ਆਪਣੀ, ਉਹਦੀ ਭੈਣ ਆ ਸਗੀ ਇਹ। ਨਹੀਂ ਨਹੀਂ, ਮਾਸੀ, ਉਹਦੀ ਮਾਸੀ, ਬੜਲੇ ਵਾਲੀ ਦੀ ਮਾਸੀ ਆ ਉਹ। ਬੜਲੇ ਵਾਲੀ ਦੀ ਦਾਦੀ, ਦਾਦੀ ਕਿ ਪੜਦਾਦੀ ਆ ਉਹ। ਆਹ ਦਾਦੀ ਆ, ਬੜਲੇ ਵਾਲੀ ਦੀ ਦਾਦੀ ਆ ਉਹ ਜਿਹੜੀ ਖੂੰਜੇ 'ਚ ਬੈਠੀ ਆ। ਆਹ ਉਹਦੀ ਧੀ ਆ ਤੇ ਆਹ ਵੀ ਉਹਦੀ ਧੀ ਆ, ਉਹ ਜਿਹੜੀ ਬੈਠੀ ਆ। ਤੇ ਬੜਲੇ ਵਾਲੀ ਗਾਂਹ ਇਹਨਾਂ ਦੀ ਧੀ ਆ, ਜਿਹੜੀ ਕਾਲੇ ਢਿੱਡ ਵਾਲੀ ਦੀ। ਤੇ ਆਹ ਜਿਹੜਾ Kabutar ਆ, ਇਹ ਉਹ ਕਾਲੇ ਢਿੱਡ ਵਾਲੇ ਦਾ ਜਿਹੜਾ ਸਿਰ ਤੇ ਰੰਗ ਲੱਗਾ ਉਹ ਪਰਾਂ, ਆਹ ਵਾਲਾ, ਇਹਦਾ ਪੋਤਾ ਆਹ ਵਾਲਾ। ਤੇ ਜਿਹੜਾ ਆਹ ਕਾਲੇ ਸਿਰ ਵਾਲਾ ਆ, ਬੜਲੇ ਵਾਲੀ ਦਾ ਜਿਹੜਾ ਦਾਦਾ, ਇਹ ਦਾਦਾ ਇਹ ਲੱਗਾ, ਇਹਦਾ ਪੁੱਤ ਆ, ਇਹਦੀ ਧੀ ਦਾ ਪੋਤਾ, ਜਿਹੜੀ ਆਹ ਵਾਲੀ ਦਾ ਪੋਤਾ ਇਹ, ਉਹ Kabutar ਦਾ ਪੋਤਾ। ਚਲੋ ਬਾਈ, ਇੱਕ ਵੀਰ ਦਾ ਕਮੈਂਟ ਸੀ ਕਿ ਬਾਈ ਬੱਚੇ ਖੋਲ੍ਹਦੇ ਨਹੀਂ ਹਨਾ। ਵੀਰੇ, ਜਿਹੜਾ ਮੈਂ ਗੁੜ ਦੱਸਿਆ ਹੋਇਆ ਬਣਾਉਣਾ, ਗੁੜ ਬਣਾ ਲਓ, ਠੀਕ ਹੈ। ਆਹ ਗੁੜ ਆਪਾਂ ਬਣਾਇਆ ਹੋਇਆ ਤੇ ਇਹ ਛੋਲਿਆਂ ਦੇ ਦਾਣੇ ਜਿੰਨਾ ਜਿੱਦਾਂ ਨਾ ਇੰਨਾ ਇੰਨਾ ਕੁ ਦੇ ਦਿਓ। ਦੇ ਕੇ ਧੁੱਪੇ ਪਾਓ ਕਬੂਤਰਾਂ ਨੂੰ, ਘੰਟਾ ਘੰਟਾ, 2-2 ਘੰਟੇ ਨਾ ਧੁੱਪ ਲਵਾਓ। ਤੇ ਜਦੋਂ ਵੀ Kabutar ਉੱਡ ਕੇ ਆਉਂਦੇ ਆ, ਉਦੋਂ ਵੀ ਕਬੂਤਰਾਂ ਨੂੰ, ਜਿਹੜੇ ਨਵੇਂ ਆਪਾਂ ਕੱਢਦੇ ਹੀ ਆ ਜਦੋਂ ਸਟਾਰਟ ਕਰਦੇ ਆ ਨਾ, ਉਦੋਂ ਵੀ ਕਬੂਤਰਾਂ ਨੂੰ ਤੁਸੀਂ ਇਹ ਗੁੜ ਦੇ ਕੇ ਇੰਨਾ ਹੀ, ਜਦੋਂ ਉੱਡ ਕੇ ਆ ਗਿਆ, ਦੇ ਕੇ 5-7 ਮਿੰਟ ਦੀ ਧੁੱਪ ਲਵਾ ਦਿਓ, 10 ਮਿੰਟ ਦੀ ਧੁੱਪ ਲਵਾਓ ਹਲਕੀ ਹਲਕੀ ਜੀ। ਫੇਰ Kabutar, ਕਿਉਂਕਿ ਇੰਨੀ ਗਰਮੀ ਹੈ ਨਹੀਂ ਹੁਣ, ਠੰਡਾ ਹੀ ਆ ਮੌਸਮ ਹਨਾ। ਤੇ ਬੱਚੇ ਉੱਡਦੇ ਹੁਣ ਆਪਣੇ 4-4, 5-5 ਘੰਟੇ ਲਾਉਣ ਲੱਗ ਪਏ ਬੱਚੇ, ਪੰਜਵੀਂ ਛੇਵੀਂ ਡਾਰ ਆ। ਬਸ ਮੈਂ ਗੁੜ ਹੀ ਦਿੰਦਾ ਉੱਡ ਕੇ ਆਇਆਂ ਨੂੰ, ਹੋਰ ਕੁਛ ਨਹੀਂ ਦਿੰਦਾ। ਠੀਕ ਆ, ਜਿੰਨੇ ਵੀ ਬੱਚੇ ਆਪਣੇ ਹੈਗੇ ਆ ਨਾ, ਇਹ ਵਧੀਆ 4-4, 5-5 ਘੰਟੇ ਲਾਉਣ ਲੱਗ ਪਏ ਆ। ਤੇ ਇਹਦੇ ਨਾਲ ਹੀ, ਇਸੇ ਗੁੜ ਦੇ ਨਾਲ ਅੱਜ ਬਹੁਤ ਸੋਹਣੇ ਉੜੇ ਹਨਾ। ਤੇ ਇੱਕ ਰਿਹਾਇਸ਼ ਰਹੂਸ਼ ਨਹੀਂ ਬਾਅਦ 'ਚ Kabutar ਰੱਖਦੇ, ਪੂਟਾ ਚਲਾਉਂਦਾ ਗੁੜ, ਸਾਫ਼ ਹੁੰਦੇ ਰਹਿੰਦੇ ਆ। ਗੁੜ ਬਣਾ ਲਓ, ਆਹ ਦਿਨਾਂ 'ਚ ਤਾਂ ਲਾਜ਼ਮੀ ਗੁੜ ਲੱਗਣਾ ਹੀ ਆ ਵੀਰੇ ਕਬੂਤਰਾਂ ਨੂੰ। ਆਹ ਦਿਨਾਂ 'ਚ 100% ਗੁੜ ਲੱਗਣਾ ਇਹ, ਤੇ ਸਾਰੇ ਹੀ ਲਾਉਂਦੇ ਵੀ ਆ। ਜਿਹੜੇ ਬਾਹਲੇ ਢੀਠ ਆ ਵੀ ਤੁਸੀਂ ਕਹਿੰਦੇ ਚੱਲਦੇ ਹੀ ਨਹੀਂ ਯਾਰ, ਉਹਨਾਂ ਨੂੰ ਕੀ ਕਰਨਾ, ਤੁਸੀਂ CPM ਗੋਲੀ ਲੈਣੀ ਆ, ਉਹਦਾ ਤੁਸੀਂ ਪੰਜਵਾਂ ਹਿੱਸਾ ਲੈਣਾ CPM ਗੋਲੀ ਦਾ, ਚੌਥਾ ਵੀ ਲੈ ਲਓ, ਕੋਈ ਗੱਲ ਨਹੀਂ। ਚੌਥਾ ਹਿੱਸਾ ਰਾਤ ਨੂੰ ਉਹਨੂੰ ਤੁਸੀਂ ਆਹ ਜਿਹੜਾ ਆਪਣਾ ਗੁੜ ਬਣਾਇਆ ਨਾ, ਇਹਦੇ ਵਿੱਚ ਪਾ ਕੇ ਉਹ ਗੋਲੀ ਨੂੰ ਇਹਦੇ ਵਿੱਚ ਪਾ ਲੈਣਾ, ਗੋਲੀ ਨੂੰ ਬੰਨ੍ਹ ਲੈਣੀ ਆ। ਰਾਤ ਨੂੰ ਦੇ ਦੇਣਾ ਤੁਸੀਂ 8 ਕੁ ਵਜੇ, ਜਿਹੜਾ ਬਾਹਲਾ ਢੀਠ ਆ, ਦੇ ਕੇ ਉਹਨੂੰ ਦਾਬੂ ਲਾ ਦਿਓ 2-3 ਘੰਟੇ ਦਾ। ਫਿਰ ਸਵੇਰੇ ਉਡਾਇਓ, ਫਿਰ ਮੈਨੂੰ ਦੱਸਿਓ Kabutar ਖੁੱਲ੍ਹਦੇ ਕਿ ਟਾਈਮ ਵਧਾਉਣ ਲੱਗਦੇ ਜਾਂ ਨਹੀਂ ਲੱਗਦੇ। ਰਾਤ ਨੂੰ ਲਾਉਣਾ ਕਿ ਜੇ ਮਾੜਾ ਮੋਟਾ ਜਿੱਦਾਂ ਉਹਨੂੰ CPM ਕਰੂਗਾ ਹਨਾ, ਗਰਮ ਕਰੂਗਾ CPM ਜਿਹੜੀ ਗੋਲੀ ਆ ਨਾ, ਉਹ Kabutar ਨੂੰ ਫੁੱਲ ਗਰਮ ਕਰ ਦੂਗੀ, ਕੁੰਦੇ ਕੰਦੇ ਤੇ ਚਲਾ ਦੂਗੀ ਸਵੇਰ ਤੱਕ, ਉਹ ਉੱਡੂਗਾ ਜੇ ਉਹ ਉੱਡਣ ਵਾਲਾ Kabutar ਹੋਇਆ ਤਾਂ। ਜੇ ਉਹ ਬਿਲਕੁਲ ਹੀ ਮਤਲਬ ਕਹਿ ਲਓ ਵੀ ਹੁਣ ਜੇ ਮਾਤਾ ਦਾ ਮਾਲ ਹੀ ਆ ਤੇ ਫਿਰ ਤਾਂ ਵੀਰੇ ਭਾਵੇਂ ਉਹਨੂੰ ਸੋਨਾ ਵੀ ਕੁੱਟ ਕੇ ਦੇ ਦਿਓ, ਉਹਨੇ ਤਾਂ ਵੀ ਨਹੀਂ ਉੱਡਣਾ। ਠੀਕ ਆ, Kabutar ਚੱਲਣ ਵਾਲਾ ਹੋਣਾ ਚਾਹੀਦਾ, Kabutar ਚੱਲੂਗਾ 100%। ਤੇ ਹੁਣ ਜਿੱਦਾਂ ਆਪਾਂ ਆਹ Kabutar ਵੀ ਜੋੜੇ ਲਾ ਲੈਣਾ, ਆਹ ਵੀ ਜੋੜੇ ਲਾਣਾ, ਆਹ ਵੀ ਜੋੜੇ ਹੀ ਪਾ ਲੈਣਾ ਹੁਣ ਚੀਨਾ ਵੀ ਹਨਾ। ਤੇ ਕਿਉਂਕਿ ਨਵੇਂ ਜੋੜੇ ਲਾਉਣੇ ਆਪਾਂ, ਪੁਰਾਣੇ ਜੋੜੇ ਸਿਰਫ ਜਿਹੜੇ ਆਪਣੇ ਪਾਸ ਆ 5, 7, 10 ਜੋੜੇ ਜਿੰਨੇ ਵੀ ਆ ਹਨਾ, 10-12 ਜੋੜੇ ਉਹੋ ਹੀ ਲਾਉਣੇ, ਬਾਕੀ ਸਾਰੇ ਐਤਕੀ ਆਪਾਂ ਨਵੇਂ ਜੋੜੇ ਲਾਉਣੇ ਆ, ਨਵੇਂ ਪੱਠੀ ਪੱਠਿਆਂ ਦੇ ਉਹਨਾਂ ਦੀ। ਜਿਹੜੇ ਵੱਡੇ ਬਾਕੀ ਜੋੜਿਆਂ ਨੂੰ ਰਿਟਾਇਰਮੈਂਟ ਕਰ ਦੇਣਾ, ਉਹਨਾਂ ਨੂੰ ਹੁਣ ਲਵਾਂਗੇ ਅਗਲੇ ਸਾਲ, ਕਿਉਂਕਿ ਉਹਨਾਂ ਦੇ ਬੱਚੇ ਪਏ ਆ ਆਪਣੇ ਕੋਲ। ਹੁਣ ਜਿੱਦਾਂ ਆਹ ਵੀ ਬੱਚੇ ਪਏ ਆ ਪੰਜ ਸੱਤ, ਆਹ ਲਾਲ ਸਿਰਾਂ ਵਾਲੇ ਪਏ ਆ ਕਿੰਨੇ ਹੀ, ਆਹ ਵੀ ਦੋ ਤਿੰਨ ਪਏ ਆ, ਇਹ ਇਹਨਾਂ ਦੇ ਬੱਚੇ ਨਹੀਂ ਆਪਾਂ ਲੈਣੇ, ਕਿਉਂਕਿ ਆਲਰੇਡੀ ਪਹਿਲਾਂ ਹੀ ਬੱਚੇ ਉੱਤੇ ਵੀ ਕਿੰਨੇ ਹੀ ਪਏ ਆ ਆਪਣੇ ਕੋਲ, ਉਹਨਾਂ ਦੇ ਤਾਂ ਹੈਗੇ ਹੀ ਆ ਹਨਾ। ਨਵੀਆਂ ਜੋੜੀਆਂ ਦੇ ਹੁਣ ਬੱਚੇ ਲਵਾਂਗੇ ਤੇ ਫਿਰ ਉਹ ਬੱਚੇ ਛੱਡਾਂਗੇ ਅਸੀਂ ਕਲੀਆਂ ਵਾਲੇ ਬਾਜ਼ੀਆਂ ਦੇ। ਆਪਣਾ ਡੰਡੇ ਵਾਲੀ ਦਾ ਉਹ ਜਿਹੜਾ, ਸੌਰੀ, ਬਡਲੇ ਵਾਲੀ ਦਾ ਨਿਕਲ ਗਿਆ ਇੱਕ ਬੱਚਾ ਹਨਾ, ਉਹ ਹੋ ਜਾਣਾ ਹੋਰ ਮੇਰੇ ਹਿਸਾਬ ਨਾਲ ਮਹੀਨੇ ਤੱਕ ਆਪਾਂ ਛੱਡਣ ਜੋਗੇ ਹੋ ਜਾਂਗੇ ਉਹਨੂੰ, ਮਹੀਨੇ ਕੁ ਤੱਕ ਤੇ ਛੱਡਾਂਗੇ ਜਦ ਤੱਕ ਜੇ ਦੂਸਰਾ ਦਸਰਾਂ ਵਾਲੀ ਕੋਈ ਬਾਜੀ ਆ ਗਈ ਤਾਂ। ਤੇ ਇੱਕ ਵੀਰ ਦਾ ਹੋਰ ਕਮੈਂਟ ਸੀ ਕਿ ਬੱਚੇ ਨਹੀਂ ਪਲਦੇ, ਵੀ ਸਹੀ ਨਹੀਂ ਪਲਦੇ। ਵੀਰੇ ਆਹ ਫੀਡ ਹੁੰਦੀ 0 ਨੰਬਰ, ਇਦਾਂ ਦੀ ਫੀਡ ਹੁੰਦੀ ਉਹ ਵੀ, ਉਹ ਥੋੜੀ ਜਿਹੀ ਪੀਲੇ ਜਿਹੇ ਰੰਗ 'ਚ ਹੁੰਦੀ ਆ ਨਾ, ਇਹ ਤਾਂ ਅੰਡਿਆਂ ਵਾਲੀ ਆ ਜਿੱਦਾਂ। ਤੇ ਫਿਲਹਾਲ ਮੇਰੇ ਤੋਂ ਪਈ ਇਹ ਸੀ, ਮੈਂ ਚਲੋ ਇਹੀ ਪਾਤੀ ਹੈ ਨਾ, ਬੱਚੇ ਨੂੰ ਛੋਟਾ ਬਰੀਕ ਦਾਣਾ ਪਾਈਦਾ ਆ ਜਦੋਂ ਬੱਚੇ ਛੋਟੇ ਹੋਣ ਨਾ, ਵੱਡਾ ਦਾਣਾ ਬਾਹਲਾ ਨਹੀਂ ਪਾਈਦਾ ਕਬੂਤਰਾਂ ਨੂੰ, ਜੋੜਿਆਂ ਵਾਲਿਆਂ ਨੂੰ, ਜਦੋਂ ਨਿੱਕੇ ਨਿੱਕੇ ਬੱਚੇ ਹੋਣ। ਪਰ ਆਪਣੇ ਕੋਲ ਬਰੀਕ ਦਾਣਾ ਹੈ ਨਹੀਂ ਸੀ, ਮੈਂ ਲਿਆਉਂਗਾ ਸ਼ਹਿਰੋਂ ਜਾ ਕੇ ਸਾਰਾ ਦਾਣਾ ਲੈ ਕੇ ਸ਼ੁਰੂ ਕਰਦੇ ਹੁਣ ਹਨਾ। ਕੀ ਕੀ ਦਾਣਾ ਪਾਉਣਾ ਉਹ ਅਗਲੀ ਵੀਡੀਓ 'ਚ ਦੱਸਾਂਗੇ ਆਪਾਂ, ਵੀ ਜਿਹੜੇ ਜੋੜਿਆਂ ਵਾਲੇ ਕਬੂਤਰਾਂ ਨੂੰ ਦਾਣਾ ਕਿਹੜਾ ਪਾਉਣਾ ਤੇ ਕਿਹੜੀ ਫੀਡ ਪਾਉਣੀ ਆ, ਉਹ ਵੀ ਮੈਂ ਦੱਸੂਗਾ ਤੁਹਾਨੂੰ ਹਨਾ। ਤੇ ਫੀਡ ਬਾਬੇ ਪਾਉਣੀ ਸ਼ੁਰੂ ਕਰ ਦਿਓ, ਪਾਵਰ ਜੈਲ ਲਿਆ ਕੇ ਰੱਖੋ, ਠੀਕ ਆ। ਬੱਚੇ ਨੂੰ ਰੋਜ਼ ਇੱਕ ਇੱਕ ਬੂੰਦ ਪਾਵਰ ਜੈਲ ਦੀ ਦੇਣੀ ਸ਼ੁਰੂ ਕਰ ਦਿਆ ਕਰੋ, ਜਿੱਦਾਂ 15 ਕੁ ਦਿਨ, ਜਦੋਂ ਬੱਚਾ ਛੋਟਾ ਨਾ, 15 ਕੁ ਦਿਨ ਦਿਓ। ਲਿਵਰ 50 ਦੀਆਂ ਦੋ ਤਿੰਨ ਬੂੰਦਾਂ, ਦੋ ਬੂੰਦਾਂ ਸਵੇਰੇ, ਦੋ ਬੂੰਦਾਂ ਸ਼ਾਮੀਂ ਬੱਚੇ ਨੂੰ ਦਿਓ। ਤੁਹਾਡਾ ਦਿਨਾਂ 'ਚ ਹੀ ਬੱਚਾ ਦੇਖੋ ਕਿੱਥੇ ਜਾਂਦਾ।
ਕਿਉਂਕਿ ਪੋਟੇ ਜਦੋਂ ਜਾਮ ਹੁੰਦੇ ਆ ਨਾ ਬੱਚਿਆਂ ਦੇ, ਉਦੋਂ ਚੱਕਰ ਪੈਂਦਾ। ਜਦੋਂ ਪੋਟੇ ਜਾਮ ਹੋ ਗਏ, ਸਮਝ ਲਓ ਉਦੋਂ ਇਹ ਚੱਕਰ ਪੈਣਾ ਹੀ ਪੈਣਾ ਆ। ਪੋਟੇ ਜਾਮ ਨਾ ਹੋਣ ਤੇ ਦਾਣਾ ਪਚਾਈ ਜਾਣ, Kabutar ਦੇਈ ਜਾਣ ਤੇ ਦਾਣਾ ਪਚਾਈ ਜਾਣ, ਤੇ ਵਧੀਆ ਕੰਮ ਚੱਲ ਜਾਣਾ, ਹਨਾ। ਜਦੋਂ ਆਪਾਂ ਕੀ ਕਰਦੇ ਆ ਦਾਣਾ ਵਾ, ਹੁਣ ਛੋਲੇ ਇੱਕ ਜ਼ਿਆਦਾ ਨਾ ਪਾਇਆ ਕਰੋ। ਜੇ ਛੋਲੇ ਪਾਉਣੇ ਆ ਤਾਂ ਪਾਣੀ ਆਪ ਦਿਆ ਕਰੋ ਬੱਚਿਆਂ ਨੂੰ, 5 ml 10 ml ਪਾਣੀ ਆਪ ਦਿਆ ਕਰੋ ਬੱਚਿਆਂ ਨੂੰ, ਕਿਉਂਕਿ ਆਹ ਦਿਨ ਜਿੱਦਾਂ ਹੁਣ ਮੀਂਹ ਮੂੰਹ ਪੈਣ ਡੇ ਆ, Kabutar ਪਾਣੀ ਪੀਂਦੇ ਘੱਟ ਤੇ ਬੱਚੇ ਨੂੰ ਵੀ ਪਾਣੀ ਘੱਟ ਜਾਂਦਾ। ਉੱਤੋਂ ਆਪਾਂ ਪਾਏ ਹੁੰਦੇ ਛੋਲੇ, ਛੋਲੇ ਪੋਟੇ ਜਾਮ ਕਰ ਦਿੰਦੇ ਆ, ਠੀਕ ਆ। ਹੁਣ ਤੁਸੀਂ ਦਾਣਾ ਲਿਆਓ, ਜਿੱਦਾਂ ਛੋਲੇ ਦੀ ਦਾਲ ਲਿਆਓ, ਛੋਲੇ ਨਾ ਲਿਆਓ, ਛੋਲੇ ਦੀ ਦਾਲ ਲਿਆਓ, ਠੀਕ ਆ, ਮੂੰਗੀ ਲਿਆਓ, ਸਰੋਂ ਹਲਕੀ ਫੁਲਕੀ ਲਿਆਓ, ਜ਼ਿਆਦਾ ਨਹੀਂ, ਬਸ ਆਹ ਤਿੰਨ ਚਾਰ ਚੀਜ਼ਾਂ ਪਾਓ। ਤੇ ਉਹ ਬਾਹਲੀ ਬਾਹਲੀ ਖੁਰਾਕ ਪਾਉਣ ਦਾ ਵੀ ਕੋਈ ਫਾਇਦਾ ਨਹੀਂ, ਹਵਾ ਗੋਣੀਆਂ ਵੀ ਪਾਈ ਜਾਓ, Kabutar ਤੰਦਰੁਸਤ ਹੋਇਆ ਤੇ ਆਪ ਹੀ ਉੱਡ ਜਾਣਾ। ਹੁਣ ਜੇ ਖੁਰਾਕ ਦੇ ਸਿਰ ਤੇ Kabutar ਉੱਡਦੇ ਹੋਣ ਨਾ, ਆਪਾਂ ਕਹੀਏ ਬਦਾਮ ਪਾਉਂਦੇ ਆ, ਫਿਰ ਤਾਂ ਵੀਰੇ ਕੋਈ ਬਾਜੀ ਹਰੇ ਹੀ ਨਾ, ਸਹੀ ਆ। Kabutar ਹੋਵੇ ਤੁਹਾਡਾ ਤੰਦਰੁਸਤ, ਠੀਕ ਆ, ਕਣਕ ਤੇ ਵੀ Kabutar ਉੱਡ ਜਾਂਦੇ ਆ। ਮੈਂ ਇੱਦਾਂ ਦੇ ਬੰਦੇ ਹੈਗੇ ਆ, ਉਹਨਾਂ ਦੀਆਂ ਇੰਟਰਵਿਊ ਵੀ ਕਰਾਂਗੇ, ਤੁਹਾਨੂੰ ਸਾਰਾ ਦਿਖਾਊਂਗਾ ਵੀ ਮੈਂ ਪ੍ਰੂਫ ਦੇ ਨਾਲ, ਜਿਹੜੇ ਕੱਲੀ ਕਣਕ ਦੇ ਨਾਲ ਹੀ ਬਸ ਬਾਜ਼ੀਆਂ ਜਿੱਤਦੇ ਆ, ਉਹ ਕੱਖ ਵੀ ਨਹੀਂ ਪਾਉਂਦੇ, ਕਿਉਂਕਿ ਮਿਹਨਤ ਕਰਦੇ ਤੇ ਗੇਮ ਆ ਹੱਥ 'ਚ, ਮਿਹਨਤ ਹੋਣੀ ਚਾਹੀਦੀ। Kabutar ਮੇਨ ਗੱਲ ਕਿੱਥੇ ਆ? ਤੰਦਰੁਸਤ। ਚਲੋ ਗਿਰੀਆਂ ਗੁਰੀਆਂ ਆਪਾਂ ਪਾਲੀ ਦੀਆਂ ਵੀ, ਜਿਹੜਾ ਆਪਣਾ ਕੋਈ ਸ਼ੱਕ ਹੁੰਦਾ Kabutar ਬਣ ਜਾਂਦਾ ਥੱਲੇ ਹੋਣਾ, ਗਿਰੀਆਂ ਗੁਰੀਆਂ ਪਾਉਣਾ ਪਾਣੀਆਂ ਵੀ ਚਾਹੀਦੀਆਂ, ਫਾਇਦਾ ਹੀ ਆ, ਵੀ ਮੈਂ ਨਹੀਂ ਕਹਿੰਦਾ ਕਿ ਨਾ ਹੀ ਪਾਓ, ਪਰ ਉੱਦਾਂ ਮੈਂ ਇਹ ਗੱਲ ਕਰਦਾ ਵੀ ਖੁਰਾਕ ਦੇ ਸਿਰ ਤੇ Kabutar ਨਹੀਂ ਉੱਡਦਾ। Kabutar ਹੋਵੇ ਤੰਦਰੁਸਤ, ਖੁਰਾਕ ਆਪਦੀ ਜੇ ਕਣਕ ਵੀ ਆ ਨਾ, ਕਣਕ ਵੀ ਉਹਨੂੰ ਲੋਹੇ ਵਰਗੀ ਲੱਗਦੀ ਹੋਵੇ। ਤੇ ਇਹ ਨਹੀਂ ਕਿ ਆਪਾਂ ਉਹਨੂੰ ਪਾਈਏ ਦੂਜੇ ਛੋਲੇ ਵੀ ਪਾਈਏ, ਪਰ ਉਹ Kabutar ਅੰਦਰੋਂ ਤੰਦਰੁਸਤ ਨਹੀਂ ਤੇ ਉਹਨੂੰ ਉਹ ਮਤਲਬ ਲਾ ਲਓ ਵੀ ਫੋਕੇ ਆਟੇ ਜਿੰਨਾ ਵੀ ਨਹੀਂ ਅਸਰ ਕਰਦਾ ਪਿਆ, ਤੇ ਉਹਦਾ ਕੀ ਫਾਇਦਾ, ਹਨਾ। Kabutar ਤੰਦਰੁਸਤ ਆ, ਉਹਨੂੰ ਕਣਕ ਵੀ ਲੱਗਣੀ ਆ, ਤੇ ਕਣਕ ਵੀ ਲੱਗੂਗੀ ਤੇ ਉਹਦੇ ਨਾਲ ਹੀ Kabutar ਥੱਲੇ ਗੋਲ ਹੋ ਜਾਣਾ ਤੇ ਵਧੀਆ ਜਾਨ ਹੋਵੇ Kabutar 'ਚ, Kabutar ਉੱਡ ਜਾਂਦਾ। ਜ਼ਿਆਦਾ ਕਣਕ ਨਾ ਬੰਦ ਕਰਿਆ ਕਰੋ। ਕਈ ਵੀਰ ਕੀ ਕਰਦੇ, ਬਦਾਮ ਚਾਲੂ ਕੀਤੇ ਨਾਲ ਕਣਕ ਬੰਦ ਕਰ ਦੇਣੀ। ਕਣਕ ਨਾ ਬੰਦ ਕਰਿਆ ਕਰੋ, ਕਣਕ ਲਾਜ਼ਮੀ ਨਾਲ ਚਲਾ ਕੇ ਰੱਖਣੀ ਆ ਤੁਸੀਂ, ਭਾਵੇਂ 10-12 ਦਾਣੇ ਪਾਓ, ਕਣਕ ਪਾਉਣੀ ਆ Kabutar ਨੂੰ। ਬਦਾਮ ਭਾਵੇਂ 15 ਪਾ ਦਿਓ, ਪਰ ਕਣਕ ਜ਼ਰੂਰ ਪਾਉਣੀ ਆ, ਕਣਕ ਦਾ ਨਹੀਂ ਨਾਗਾ ਪਾਉਣਾ। ਤੇ ਉਹ ਬੱਚਾ ਥੱਲੇ ਹਿੱਲੀ ਜਾਂਦਾ, ਹੁਣ ਇਹ ਬੱਚਾ ਬਸ ਪਾਲ ਦੇਵੇ ਬਾਬੇ ਦੀ ਕਿਰਪਾ ਨਾਲ। ਬਾਕੀ ਕਿਉਂਕਿ ਪੱਠੀ ਆ, ਪਹਿਲਾਂ ਹੀ ਬੱਚਾ ਪਾਲਣ ਲੱਗੀ ਹੈ ਨਾ ਇਹ, ਤੇ ਪਾਲ ਦੂਗੀ। Kabutar ਨੇ ਤਾਂ ਵਧੀਆ ਬੱਚਾ ਪਾਲਾ ਹੋਇਆ, ਪਹਿਲਾਂ ਵੀ ਪਾਲੇ ਆ ਬੱਚੇ ਇਹਨੇ, ਤਿੰਨ ਚਾਰ ਬੱਚੇ ਪਾਲ ਚੁੱਕਿਆ Kabutar. ਤੇ ਬਾਬੇ ਝੋਨੇ ਝੂਨੇ ਵੀ ਸਾਰੇ ਲੱਗ ਗਏ ਹਨਾ ਹੁਣ, ਤੇ ਹੁਣ ਭੜਾਸ ਵੀ ਘਟ ਜੂਗੀ ਥੋੜ੍ਹੀ ਜਿਹੀ, ਜਿਹੜੀ ਹੁਮਸ ਜਿਹੀ ਸੀ ਨਾ ਹੁਣ ਘਟ ਜੂਗੀ। ਜਦੋਂ ਹਰਾ ਹੋ ਗਿਆ ਨਾ ਥੱਲੇ, ਜਿੱਦਾਂ ਉਹ ਪਾਣੀ ਤਪਦਾ ਗਰਮ ਹੁੰਦਾ ਧੁੱਪ ਨਾਲ, ਜਦੋਂ ਕਿਤੇ ਧੁੱਪ ਪੈਂਦੀ ਫੇਰ ਵੀ ਹੁਮਸ ਜਿਹੀ ਜ਼ਿਆਦਾ ਹੋ ਜਾਂਦੀ ਆ ਨਾ, ਪਾਣੀ ਤਾਂ ਭੜਾਸ ਛੱਡਦਾ ਆ। ਤੇ ਪਾਣੀ ਪੂਣੀ ਪਾਉਣ ਵਾਲਾ ਉੱਪਰਲੇ ਖੁੱਡਿਆਂ 'ਚ ਸਵੇਰੇ ਪਾਤਾ ਸੀ ਇੱਕ ਵਾਰੀ, ਹੁਣ ਵੀ ਪਾਉਂਦੇ ਆ ਹਨਾ। ਤੇ ਇਹ ਬੱਚੇ ਸਰ ਸੁਰ ਹੋ ਗਏ ਆ। ਆਹ ਕਬੂਤਰੀ ਮੈਂ ਫੇਰ ਬੰਦ ਹੀ ਕੀਤੀ ਆ ਨਾ, ਇਹਨੂੰ ਆਦਤ ਪੈ ਗਈ ਸੀ, ਜਿੱਦਾਂ ਵੱਡੀ ਹੋ ਗਈ ਆ ਨਾ। ਮੈਂ ਇੱਕ ਦੋ ਵਾਰੀ ਸ਼ਹਿਰ ਚਲ ਗਿਆ ਤੇ ਢਾਂਗੀ ਤੇ ਬੈਠੀ ਤੇ ਜਾਂ ਇੱਥੇ ਪਿੰਜਰੇ 'ਚ ਨਾ ਚੰਬੜ ਗਈ ਆ ਕੇ ਦਰਵਾਜ਼ੇ ਨਾਲ, ਇਹ ਉਦੋਂ ਦੀ ਹੁਣ ਇੱਥੇ ਚੰਬੜਦੀ ਆ ਕੇ। ਮੈਂ ਕਿਹਾ ਇਹਨੇ ਦੂਜੇ ਵੀ ਥੱਲੇ ਆਉਣ ਲਾ ਦੇਣੇ, ਫਿਰ ਇਹਨੂੰ ਮੈਂ ਬੰਦ ਹੀ ਕਰ ਦਿੱਤਾ। ਤੇ ਆਹ ਬੱਚਾ ਵੀ ਆਪਣਾ ਸਰ ਹੋ ਚੱਲਾ, ਬਸ ਇਹਨੂੰ ਵੀ ਕੱਢਾਂਗੇ। ਆਹ ਵੀ ਬੱਚਾ ਸਰ ਹੋ ਗਿਆ ਆਪਣਾ, ਆਹ ਜਿਹੜਾ ਥੱਲੇ ਉਤਰ ਗਿਆ, ਇਹ ਵੀ ਹੋ ਗਿਆ ਸਰ। ਤੇ ਆਹ ਡੰਡਿਆਂ ਵਾਲੇ ਦਾ ਜਿਹੜਾ ਇਹ ਭੈਣ ਆ ਡੰਡੇ ਵਾਲੇ ਦੀ, ਇਹ ਵੀ ਸਰ ਹੋ ਗਈ ਆ। ਉਹ ਬੜਲੇ ਵਾਲੀ ਦਾ ਸਗਾ ਭਰਾ, ਉਹ ਵੀ ਸਰ ਹੋ ਗਿਆ। ਤੇ ਆਹ ਬੜਲੇ ਵਾਲੀ ਦੀ ਜਿੱਦਾਂ ਜਾਂ ਮਾਸੀ ਹੋਊਗੀ ਤੇ ਜਾਂ ਫਿਰ ਉਹਦਾ ਮਾਮਾ ਮੂਮਾ ਹੋਊਗਾ, ਕੋਈ ਵੀ ਲਾ ਲਓ, ਇਹ ਵੀ ਸਰ ਹੋ ਗਿਆ। ਤੇ ਆਹ ਬਾਈ ਪਰ ਝੜਦੇ ਪਏ ਆ, ਖਲਾਰਾ ਪੈਣਾ ਹੀ ਆ, ਕਿਉਂਕਿ ਝਾੜੇ ਪਏ Kabutar ਰੋਜ਼ ਹੀ ਭਾਵੇਂ ਝਾੜੂ ਮਾਰੀ ਜਾਓ, ਇਹ ਛੱਡਦੇ ਹੀ ਛੱਡਦੇ, ਪਰ ਤਾਂ ਝੜਦੇ ਹੀ ਝੜਦੇ ਆ ਡੇਲੀ। ਇਹ ਪਰ ਹੀ ਝੜਨ ਆ ਹੁਣ ਚੰਗੇ ਰੱਖ ਰੱਖ ਕੇ, ਉੱਦਾਂ ਖੁੱਡਾ ਸਾਫ਼ ਆ। ਤੇ ਆ ਬਾਕੀ ਦਾਗ ਦੂਗ ਆ ਤੇ ਬਿੱਠਾਂ ਤਾਂ ਬਾਈ ਕਰਨੀਆਂ ਹੀ ਆ ਇਹਨਾਂ ਨੇ, ਹਨਾ। ਤੁਸੀਂ ਕਹਿੰਦੇ ਬਿੱਠਾਂ ਹੁੰਦੀਆਂ, ਬਿੱਠਾਂ ਤਾਂ ਬਾਈ ਰੋਜ਼ ਦਾ ਹੁਣ ਮੈਂ ਇਕੱਲਾ ਆ, ਜਾਂ ਤਾਂ ਇੱਕ ਦੋ ਬੰਦਾ ਹੋਰ ਹੋਣ ਨਾ, ਫਿਰ ਬੰਦਾ ਭਾਵੇਂ ਡੇਲੀ ਵੀ ਸਾਫ਼, ਪਰ ਡੇਲੀ ਦਾ ਵੀ ਨੁਕਸਾਨ ਆ। ਜਦੋਂ ਆਪਾਂ ਡੇਲੀ ਵੀ ਸਾਫ਼ ਕਰਦੇ ਤਾਂ ਵੀ ਕਬੂਤਰਾਂ ਦੇ ਪੈਰ ਲਿਬੜਦੇ ਬਿੱਠਾਂ ਨਾਲ। ਮਿੱਟੀ ਪਾਓ, ਬਿੱਠ ਸੁੱਕੇ ਜਿਹੜੀ ਸੁੱਕਣ ਲੱਗ ਪਏ ਤੇ ਖੁੱਡੇ ਦੀ ਬਿਮਾਰੀ ਵੀ ਘੱਟ ਹੁੰਦੀ ਆ। ਜਦੋਂ ਜ਼ਿਆਦਾ ਖੁੱਡੇ ਸਾਫ਼ ਕਰਦੇ ਆ ਤਾਂ ਵੀ ਬਿਮਾਰੀ ਆਉਣ ਦੇ ਚੱਕਰ ਚਾਂਸ ਬਣ ਜਾਂਦੇ ਆ। ਆਹ ਜਿਹੜਾ ਮੋਟੂ ਦਾ ਭਾਈ ਕੇ ਭੈਣ ਆ ਜਿਹੜਾ ਸਾਹਮਣੇ ਬੈਠਾ ਆਹ ਵਾਲਾ, ਇਹ ਵੀ ਸਰ ਹੋ ਗਿਆ। ਆਹ ਵੀ ਬੜਲੇ ਵਾਲੀ ਦੀ ਭੈਣ ਆ, ਇਹ ਵੀ ਨਹੀਂ ਕੱਢਣੀ, ਇਹ ਵੀ ਰੋਕੀ ਆ ਆਪਾਂ। ਉਹ ਝਾਲਰਾਂ ਵਾਲੀ ਪਿੱਛੇ ਬੈਠੀ ਆ ਝੜ ਕੇ, ਇਹ ਵੀ ਕੱਢਾਂਗੇ, ਕੋਈ ਗੱਲ ਨਹੀਂ। ਤੇ ਆਹ ਵੀ Kabutar ਜੋੜਾ ਲਾਉਣਾ ਆਪਾਂ Kabutar ਦਾ ਵੀ, ਠੀਕ ਆ। ਤੇ ਇਹਦੀ ਧੀ ਦਾ ਪੁੱਤ ਆ ਕਾਲਾ ਚੀਨਾ, ਆਹ ਵਾਲਾ ਇਹਦੀ ਧੀ ਦਾ। ਆਹ ਵੀ ਲਾਉਣਾ Kabutar ਆਪਾਂ, ਆਹ ਵੀ Kabutar ਲਾਉਣਾ ਜੋੜੇ, ਉਹ ਨਾਲ ਦਾ ਵੀ ਲਾਉਣਾ, ਉਹ ਰੱਤਾ ਵੀ ਲਾਉਣਾ ਆ, ਆਹ ਵੀ ਲਾਉਣਾ ਆ। Kabutar ਇਹ ਜੋੜੀਆਂ ਆਪਣੀਆਂ ਬਹੁਤ ਲੱਗ ਜਾਣੀਆਂ, ਵੱਡੀਆਂ ਜੋੜੀਆਂ ਹੀ। ਤੇ ਇਹ ਬੱਚਿਆਂ ਵਾਲੀਆਂ ਵੀ ਲਾਉਣੀਆਂ ਜੋੜੀਆਂ, ਜਿਨ੍ਹਾਂ ਦੇ ਤਾਂ ਆਪਣੇ ਕੋਲ ਬੱਚੇ ਵਾਧੂ ਪਏ ਆ, ਉਹ ਤਾਂ ਨਹੀਂ ਲਾਉਣੇ ਆਪਾਂ। ਉਹ ਜਿਹੜਾ ਲਾਲ ਚੀਨਾ Kabutar ਆ, ਉਹਦਾ ਜੋੜਾ ਐਤਕੀ ਬਦਲਣਾ ਆਪਾਂ, ਉੱਦਾਂ ਨਹੀਂ ਲਾਉਣਾ ਸੇਮ। ਉੱਦਾਂ ਉੜਦੇ ਬਹੁਤ ਆ ਬੱਚੇ, ਪਰ ਉਹ ਬਦਲਣਾ ਐਤਕੀ ਆਪਾਂ। ਐਤਕੀ ਬੱਚੇ ਉਹਨੇ ਸਹੀ ਨਹੀਂ ਕੱਢੇ, ਬੱਚੇ ਉੜੇ ਹੀ ਨਹੀਂ ਐਤਕੀ ਉਹਦੇ। ਸਾਰੇ ਬੱਚੇ ਐਵੇਂ ਮਸਤ ਆਏ ਜੇ ਗਏ, ਬਸ ਉੜੇ ਹੀ ਨਹੀਂ ਚੰਗੀ ਤਰ੍ਹਾਂ। ਤੇ ਉਹ ਵੀ ਆਪਣਾ ਵੱਡਾ Kabutar ਆ, ਉਹ ਲਾਲ ਸਿਰ ਵਾਲਾ, ਉਹਦੇ ਵੀ ਬੱਚੇ ਲਾਵਾਂਗੇ ਐਤਕੀ ਚੰਗੇ ਰੱਖ ਕੇ, ਹਨਾ। ਤੇ ਵਧੀਆ ਰਿਜ਼ਲਟ ਆਇਆ ਸੀ, ਜਿਹੜੀ ਕਬੂਤਰੀ ਦਾ ਇਹਨੂੰ ਲਾਇਆ ਸੀ ਨਾ, ਉਹਨਾਂ ਸੈੱਟ ਬਹਿ ਗਿਆ ਇਹ। ਜਿਹੜੀ ਇਹਨਾਂ ਪਹਿਲਾਂ ਕਬੂਤਰੀ ਲੱਗੀ ਸੀਗੀ, ਉਹ ਕਬੂਤਰੀ ਮਰ ਗਈ ਸੀਗੀ। ਤੇ ਉਸ ਤੋਂ ਬਾਅਦ ਇਹ ਜੋੜਾ ਵਾਲਾ Kabutar ਵਿਹਲਾ ਹੀ ਸੀ। ਫਿਰ ਐਤਕੀ ਇੱਕ ਕਬੂਤਰੀ ਨਾਲ ਲਾਇਆ ਸੀ, ਰਿਸਕ ਲਿਆ ਸੀਗਾ ਵੀ ਹੋਊਗਾ ਪਾਸ ਹਨਾ 100%, ਤੇ ਉਹ ਹੋ ਹੀ ਗਿਆ ਤੇ ਵਧੀਆ ਉੜਿਆ, ਪਰ ਬਹਿ ਕੇ ਹਾਰ ਗਿਆ। ਚਲੋ ਕੋਈ ਗੱਲ ਨਹੀਂ, ਉਹ ਹੋ ਜਾਂਦਾ ਨਾ, ਸਾਂਭ ਸੂੰਭ 'ਚ ਵੀ ਚੱਕਰ ਪੈ ਜਾਂਦਾ। Kabutar ਵੀ ਬਿਮਾਰ ਹੋ ਗਏ ਸੀ ਆਪਣੇ, ਤੇ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਨਸਲ ਮਾੜੀ ਹੈ ਜਾਂ ਬਹਿ ਗਿਆ। ਐਂਡ ਤੇ ਬੈਠਾ ਸੀ ਐਵੇਂ 10-15 ਮਿੰਟਾਂ ਨਾਲ, ਜ਼ਿਆਦਾ ਟਾਈਮ ਵੀ ਨਹੀਂ ਕੋਈ ਫਰਕ ਪਿਆ ਸੀ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ, ਬਾਈ ਯਾਰ ਚਿੜੀਆਂ ਚੁੜੀਆਂ ਦਾ ਵੀ ਸ਼ੌਂਕ ਕਰਾ ਦਿਆ ਕਰੋ। ਬਾਕੀ ਬਾਈ ਬਾਕੀ ਜਾਨਵਰ ਆਪਾਂ ਸਾਰੇ ਹੀ ਦੇ ਦਿੱਤੇ ਸੀਗੇ, ਕੱਲੀਆਂ ਹੁਣ ਚਿੜੀਆਂ ਹੀ ਆ। ਤੇ ਤੋਤੇ ਤਾਂ ਤੁਹਾਨੂੰ ਪਤਾ ਦੋਨੇ ਹੀ ਹੈ ਨਹੀਂ ਹਨਾ, ਤੋਤੀ ਵੀ ਮਰ ਗਈ ਤੇ ਤੋਤਾ ਵੀ ਮਰ ਗਿਆ। ਲਿਆਵਾਂਗੇ ਕੋਈ ਨਹੀਂ ਆਪਾਂ ਹੋਰ ਜਾਨਵਰ ਹੁਣ ਇੱਦਾਂ ਦੇ ਹੋਰ ਲਿਆਵਾਂਗੇ ਆਪਾਂ ਜਿਹੜੇ ਰੱਖ ਸਕਦੇ ਨਾ। ਪਹਿਲਾਂ ਕੇਜ ਬਣਾਈਏ ਇਹਨਾਂ ਦੇ ਵਧੀਆ ਟੋਪ ਦੇ, ਫਿਰ ਲਿਆਵਾਂਗੇ। ਤੇ ਆਹ ਵੀ ਚਿੜੀ ਦੀ ਅੱਖ ਦੇਖੋ, ਲਾਲ ਰੰਗ ਦੀ ਅੱਖ ਆ।
ਉਹ ਵਿੱਚ ਵੀ ਆਂਡੇ ਉਂਡੇ ਦਿੱਤੇ ਲੱਗਦੇ ਆ ਕਿ ਮੈਨੂੰ ਲੱਗਦਾ ਇਹਨਾਂ ਦੇ ਵਿੱਚ ਨਾ ਹੁਣ ਮਾਦੀਆਂ ਹੀ ਰਹਿ ਗਈਆਂ ਜ਼ਿਆਦਾ। ਉਹ ਚਿੱਟੀ ਵੀ ਮਾਦੀ ਆ, ਆਹ ਵੀ ਮਾਦੀ ਆ, ਆਹ ਵੀ ਮਾਦੀ, ਆਹ ਨਰ ਲੱਗਦਾ, ਨਹੀਂ ਇਹ ਵੀ ਮਾਦੀ ਆ, ਆਹ ਵੀ ਮਾਦੀ ਆ। ਇਹਨਾਂ 'ਚ ਪਤਾ ਕਿੱਦਾਂ ਲੱਗਦਾ? ਜਿਹੜਾ ਉੱਪਰ ਇਹਨਾਂ ਦੇ ਨੱਕ ਦੇ ਉੱਤੇ ਨਹੀਂ ਜਿਹੜਾ ਮਾਸ ਆ ਨੱਕ ਤੇ ਚਿੱਟਾ ਆ, ਜਿਹੜਾ ਚਿੱਟਾ ਆ ਉਹ ਇਹ ਚਿੜੀ ਆ, ਮਾਦੀ ਆ, ਜਿਹੜਾ ਨੀਲਾ ਆ ਉਹ ਨਰ ਆ। ਉਹ ਨਰ ਲੱਗਦਾ ਮੈਨੂੰ, ਬਾਕੀ ਹਜੇ ਨਹੀਂ ਉਹ ਇੰਨਾ ਨਹੀਂ। ਆਹ ਆ ਨਰ, ਨਹੀਂ ਇੱਦਾਂ ਦਾ ਹੁੰਦਾ ਨਰ। ਆਹ ਦੇਖੋ, ਇਹ ਕਿੱਥੇ ਗਿਆ, ਦਿਖਦਾ ਹੀ ਨਹੀਂ ਪਤੰਦਰ। ਆਹ ਦੇਖੋ, ਆਹ ਨਰ ਆ, ਓਏ ਹਿੱਲੀ ਜਾਂਦੇ ਆ। ਆਹ ਦੇਖੋ, ਨੀਲਾ ਨੱਕ ਆ ਨਾ ਉਹਦਾ ਉੱਤੇ, ਉਹ ਦੇਖੋ, ਉਹ ਨਾਲ ਚਿੜੀ ਜਿਹੜੀ ਆ ਉਹ ਚਿੜੀ ਆ, ਉਹਦਾ ਚਿੱਟਾ ਆ, ਨਰ ਦਾ ਉੱਤੋਂ ਨੀਲਾ ਆ। ਤੇ ਠੀਕ ਆ ਬਾਬਿਓ, ਫਿਰ ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸਾਰੇ ਭਰਾਵਾਂ ਦੇ ਮੈਂ ਕਮੈਂਟ ਪੜ੍ਹਦਾ ਹੁੰਦਾ ਤੇ ਵੀਡੀਓ ਪੂਰੀ ਦੇਖਿਆ ਕਰੋ।